ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਅੱਜ ਮਾਨਸਾ ਦੇ ਸਿਵਲ ਹਸਪਤਾਲ ਅਤੇ ਜੱਚਾ ਬੱਚਾ ਕੇਂਦਰ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਨਾਲ ਵੀ ਵਿਸ਼ੇਸ਼ ਗੱਲਬਾਤ ਕੀਤੀ ਤੇ ਮਰੀਜ਼ਾਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਵੀ ਤੁਰੰਤ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਉਹਨਾਂ ਆਪਣੇ ਦੌਰੇ ਦੇ ਦੌਰਾਨ ਜਿੱਥੇ ਐਂਬੂਲੈਂਸਾਂ ਦੇ ਵਿੱਚ ਸਾਫ਼ ਸਫਾਈ ਨਾ ਹੋਣ ਦੇ ਚੱਲਦਿਆਂ ਡਰਾਈਵਰਾਂ ਨੂੰ ਝਾੜ ਪਾਈ, ਉੱਥੇ ਹੀ ਹਸਪਤਾਲ ਦੇ ਵਿੱਚ ਕਮੀਆਂ ਨੂੰ ਦੇਖਦੇ ਹੋਏ ਡਾਕਟਰਾਂ ਨੂੰ ਵੀ ਤਾੜਨਾ ਕਰਦੇ ਹੋਏ ਕਿਹਾ ਕਿ ਅੱਗੇ ਤੋਂ ਹਸਪਤਾਲ ਦੇ ਵਿੱਚ ਅਜਿਹਾ ਕੁਝ ਵੇਖਣ ਨੂੰ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਸਰਕਾਰ ਵੱਲੋਂ ਮਰੀਜ਼ਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਦੇਣ ਦੇ ਉਪਰਾਲੇ ਕੀਤੇ ਜਾ ਰਹੇ ਨੇ, ਪਰ ਹਸਪਤਾਲਾਂ ਦੇ ਵਿੱਚ ਅਜਿਹੀਆਂ ਕਮੀਆਂ ਨੂੰ ਦੇਖ ਕੇ ਮਰੀਜ਼ਾਂ ਦਾ ਵੀ ਜ਼ਰੂਰ ਦਿਲ ਦੁਖੀ ਹੁੰਦਾ ਗਾ। ਉਹਨਾਂ ਕਿਹਾ ਕਿ ਜੇਕਰ ਅੱਗੇ ਤੋਂ ਹਸਪਤਾਲ ਦੇ ਵਿੱਚ ਅਜਿਹੀਆਂ ਕੋਈ ਕਮੀਆਂ ਦੇਖਣ ਨੂੰ ਮਿਲੀਆਂ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਮੌਜੂਦ ਡਾਕਟਰਾਂ ਨੇ ਹਸਪਤਾਲ ਦੇ ਵਿੱਚ ਕਮੀਆਂ ਨੂੰ ਤੁਰੰਤ ਪੂਰਾ ਕਰਨ ਦਾ ਸਿਹਤ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਭਰੋਸਾ ਦਿੱਤਾ ਤਾਂ ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ ਕਿਹਾ ਕਿ ਹਸਪਤਾਲ ਦੇ ਵਿੱਚ ਅੱਗੇ ਤੋਂ ਅਜਿਹੀਆਂ ਕਮੀਆਂ ਨਹੀਂ ਦੇਖਣ ਨੂੰ ਮਿਲਣਗੀਆਂ।
ਕਮੀਆਂ ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਸਾਡਾ ਐਮਸੀਐਚ ਸੈਂਟਰ ਹੈ ਤੇ ਉੱਧਰਲਾ ਹਸਪੀਟਲ ਹੈ, ਇਹ ਦੋਨੋਂ ਬਹੁਤ ਅੱਛਾ ਕੰਮ ਕਰ ਰਹੇ ਆ। 250 ਡਿਲੀਵਰੀਆਂ ਮਹੀਨੇ ਦੀਆਂ, ਜਿਨ੍ਹਾਂ ਦੇ ਵਿੱਚੋਂ 100 ਸਿਜ਼ੇਰੀਅਨ ਇੱਧਰ ਹੋ ਰਹੇ ਆ। ਸਾਰੀਆਂ ਦਵਾਈਆਂ ਅੰਦਰੋਂ ਦੇ ਰਹੇ ਆ। ਜਿਹੜੇ ਟੈਸਟ ਸਾਡੇ ਕੋਲ ਨਹੀਂ ਹੁੰਦੇ, ਸਾਹਮਣੇ ਕ੍ਰਿਸ਼ਨਾ ਦੇ ਭੇਜ ਰਹੇ ਆ। ਕ੍ਰਿਸ਼ਨਾ ਦੇ ਰੇਟ ਵੀ ਚੈੱਕ ਕਰਕੇ ਆਏ ਆ ਵੀ ਕਿਤੇ ਕੋਈ ਕਿਸੇ ਤੋਂ ਰੁਪਈਆ ਵੱਧ ਤਾਂ ਨਹੀਂ ਲੈ ਰਹੇ। ਉਹ ਵੀ ਸਹੀ ਹੈਗੇ ਆ, ਉਹਨਾਂ ਦੀਆਂ ਰਿਪੋਰਟਾਂ ਵੀ ਸਹੀ ਆ ਰਹੀਆਂ। ਇੱਥੇ ਜਿਹੜੀ ਓਪੀਡੀ ਹੈਗੀ ਹੈ, ਇਹਦੇ ਵਿੱਚ ਮੈਨੂੰ ਥੋੜ੍ਹਾ ਲੱਗਿਆ ਕਿ ਮਰੀਜ਼ਾਂ ਦੇ ਬੈਠਣ ਦੀ ਕਮੀ ਹੈ, ਸੀਟਾਂ ਦੀ ਕਮੀ ਹੈਗੀ ਹੈ। ਉਹਦੇ ਵਾਸਤੇ ਮੈਂ ਬੇਨਤੀ ਕੀਤੀ ਹੈ ਐਸਐਮਓ ਸਾਹਿਬ ਨੂੰ ਕਿ ਮੇਰੇ ਮਾਨਸਾ ਛੱਡਣ ਤੋਂ ਪਹਿਲਾਂ ਪਹਿਲਾਂ 10 ਬੈਂਚ ਹੋਰ ਲਵਾ ਦਿਓ। ਇੱਕ ਦੋ ਸਮਾਨ ਦੀ ਘਾਟਾਂ ਸੀਗੀਆਂ ਥੀਏਟਰ ਦੇ ਵਿੱਚ, ਜਿਵੇਂ ਕੋਈ ਔਜ਼ਾਰ ਸੀ, ਕੋਈ ਬੈੱਡ ਸ਼ੀਟਾਂ ਸੀਗੀਆਂ ਤੇ ਜਾਂ ਫਿਰ ਸਾਡੇ ਗਾਊਨ ਸੀਗੇ ਜਿਹਦੇ ਨਾਲ ਲੋੜ ਪੈਂਦੀ ਹੈ, ਤਾਂ ਉਹ ਵੀ ਐਸਐਮਓ ਮੈਮ ਨੇ ਆਰਡਰ ਕਰ ਦਿੱਤਾ, ਸ਼ਾਮ ਤੱਕ ਆ ਜਾਣਾ ਸਮਾਨ। ਇੱਥੇ ਇੱਕ ਇੱਥੋਂ ਦੀ ਲਿਫਟ ਖਰਾਬ ਹੈਗੀ ਹੈ, ਉਹਦੇ ਸੰਬੰਧ ਵਿੱਚ ਅਸੀਂ ਸਾਰੇ ਪੰਜਾਬ ਦਾ ਇਕੱਠਾ ਟੈਂਡਰ ਕਰਨ ਜਾ ਰਹੇ ਹਾਂ, 5 ਸਾਲ ਦੀ ਐਮਸੀ ਕਰਾਉਣ ਜਾ ਰਹੇ ਹਾਂ, ਤਾਂ ਕਿ ਐਸਐਮਓ ਸਾਹਿਬ ਨੂੰ ਤੇ ਡਾਕਟਰਾਂ ਨੂੰ ਇਸ ਜੰਜਾਲ ਚੋਂ ਕੱਢ ਲਈਏ। ਜਿਹੜੀ ਕੋਈ ਇਨਫਰਾਸਟ੍ਰਕਚਰ ਦੀ ਕੋਈ ਥੋੜ੍ਹੀ ਬਹੁਤ ਪ੍ਰੋਬਲਮ ਹੈ, ਇੰਜੀਨੀਅਰਿੰਗ ਵਿੰਗ ਉਹਦਾ ਐਸਟੀਮੇਟ ਲਗਾ ਕੇ, ਕੋਈ ਲੱਖ ਸਵਾ ਲੱਖ ਰੁਪਏ ਦਾ ਐਸਟੀਮੇਟ ਹੈਗਾ, ਉਹ ਅਸੀਂ ਇੱਥੋਂ ਦਿਲਾ ਕੇ ਪੈਸੇ ਤੇ ਅਸੀਂ ਉਹ ਵੀ ਛੇਤੀ ਪੂਰੀ ਕਰਾ ਦੇਣੀ। ਹੋਰ
ਸਰ, ਐਂਬੂਲੈਂਸਾਂ ਨੂੰ ਲੈ ਕੇ ਮਰੀਜ਼ਾਂ ਦਾ ਵੀ ਜਿਹੜਾ ਕਿਤੇ ਨਾ ਕਿਤੇ ਗਿਲਾ ਰਹਿੰਦਾ, ਤੁਸੀਂ ਵੀ ਐਂਬੂਲੈਂਸ ਦੇਖੀ ਹੈ ਜੀ, ਉਹ ਸਾਫ਼ ਸਫਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ?
ਗੱਲ ਇਸ ਤਰ੍ਹਾਂ ਹੈ ਜੀ ਕਿ ਦੇਖੋ, ਆਪਣਾ ਘਰ ਵੀ ਹੁੰਦਾ ਹੈ, ਉੱਥੇ ਵੀ ਆਪਣੇ ਘਰੇ ਅਸੀਂ ਆਪ ਵੀ ਕੰਮ ਕਰਦੇ ਹਾਂ, ਘਰੋਂ ਕੋਈ ਬਾਹਰੋਂ ਵੀ ਆ ਕੇ ਸਾਡੀ ਮਦਦ ਕਰ ਰਿਹਾ ਹੁੰਦਾ ਹੈ, ਅਸੀਂ ਵੀ ਉਹਨੂੰ ਕਹਿੰਦੇ ਹਾਂ ਵੀ ਭਾਈ ਆਹ ਕੋਨਾ ਅੱਜ ਸਮਾਰ ਕੇ ਵੇਖ ਲਈਂ, ਸਮਝ ਗਏ ਕਿ ਨਹੀਂ? ਉੱਥੇ ਵੀ ਇੱਕ ਕੋਨੇ ਬਾਰੇ ਤਾਂ ਉਹ ਇਸ ਤਰ੍ਹਾਂ ਦੀਆਂ ਸਲਾਹਾਂ ਹੁੰਦੀਆਂ, ਐਡਵਾਈਜ਼ਰੀਜ਼ ਹੁੰਦੀਆਂ, ਉਹ ਪਾ ਦਈਦੀਆਂ।
ਮੇਰਾ ਫਰਜ਼ ਵੀ ਹੈ ਕਿ ਮੈਂ ਉਹਨਾਂ ਦੇ ਧਿਆਨ 'ਚ ਲਿਆਵਾਂ ਵੀ ਭਾਈ ਐਂਬੂਲੈਂਸ ਹੈ, ਇਹ ਮਰੀਜ਼ ਦੇ ਨੂੰ ਸੰਭਾਲ ਕੇ ਰੱਖੋ।
ਸਰ, ਸਿਵਲ ਹਸਪਤਾਲ ਵਿੱਚ ਜਨਰਲ ਵਾਰਡ ਹੈ ਜੀ, ਉਹਦੇ ਵਿੱਚ ਅਣਪਛਾਤੇ ਵਿਅਕਤੀ ਬਹੁਤ ਜ਼ਿਆਦਾ ਆਉਂਦੇ ਹੈ ਅਤੇ ਉੱਥੇ ਕਈ ਵਾਰੀ ਚੋਰੀਆਂ ਵੀ ਹੋਈਆਂ, ਕਦੇ ਮੋਬਾਇਲ ਚੋਰੀ ਹੋ ਗਿਆ, ਕਦੇ ਕੁਛ ਹੋ ਗਿਆ, ਅਤੇ ਉਸ ਸੰਬੰਧੀ।
ਜਿਹੜਾ ਆਪਣਾ ਵਾਰਡ ਹੁੰਦਾ ਨਾ ਜੀ, ਦੇਖੋ ਆਪਾਂ ਜਿਹੜੀ ਸਰਕਾਰ ਪਹਿਲਾਂ ਹੀ ਡਾਕਟਰਸ ਤੇ ਪੈਰਾਮੈਡੀਕਲ ਸਟਾਫ ਦੀ ਸਿਕਿਉਰਿਟੀ ਦੇ ਪ੍ਰਤੀ ਬੜੀ ਸੰਵੇਦਨਸ਼ੀਲ ਹੈਗੀ ਹੈ ਤੇ ਅਸੀਂ ਕੈਮਰਿਆਂ ਵਾਸਤੇ ਤਾਂ ਪੈਸੇ ਦੇ ਦਿੱਤੇ ਆ। ਕੈਮਰੇ ਲੱਗ ਵੀ ਜਾਣੇ ਆ, ਉਹਦੇ ਵਾਸਤੇ ਇੰਸਟਰਕਸ਼ਨ ਸਿਕਿਉਰਿਟੀ ਗਾਰਡਸ ਤੇ ਵੀ ਬੜੀ ਛੇਤੀ ਸਰਕਾਰ ਨੇ ਫੈਸਲਾ ਲੈ ਕੇ ਉਹਦਾ ਫੈਸਲਾ ਕਰ ਦੇਣਾ। ਔਰ ਇਸ ਦੇ ਨਾਲ ਹੀ ਜਿਹੜੇ ਮਰੀਜ਼ ਦੇ ਨਾਲ ਦੇ ਰਿਸ਼ਤੇਦਾਰ ਹੈ, ਥੋੜ੍ਹੀ ਜਿਹੀ ਜ਼ਿੰਮੇਵਾਰੀ ਉਹਨਾਂ ਦੀ ਵੀ ਬਣ ਜਾਂਦੀ ਹੈ ਕਿ ਜੇ ਉਹ ਦੇਖਣ ਕਿ ਕੋਈ ਗੈਰ ਬੰਦਾ ਉੱਥੇ ਘੁੰਮ ਰਿਹਾ ਤਾਂ ਉਹਨੂੰ ਪੁੱਛ ਲੈਣ ਕਿ ਬਈ ਤੂੰ ਇੱਥੇ ਕੀ ਕਰਦਾ ਫਿਰਦਾ। ਹੋਰ ਦੱਸੋ।